ਇਸ ਬੋਰੀ 'ਚ ਲਾਸ਼ ਹੈ। ਬੋਰੀ ਨੂੰ ਸੁੱਟਣ ਵਾਲੇ ਦੇ ਹੌਸਲੇ ਵੇਖੋ, ਭਰੇ ਬਾਜ਼ਾਰ ਵਿੱਚ ਚੁਰਾਹੇ ਲਾਸ਼ ਨੂੰ ਟਿਕਾਣੇ ਲਾ ਰਿਹਾ ਹੈ, ਉਹ ਵੀ ਲੋਕਾਂ ਦੇ ਸਾਹਮਣੇ।
ਮੋਟਰਸਾਈਕਲ ਤੇ ਸਵਾਰ ਹੋ ਕੇ ਆਂਦੇ ਆ ਅਤੇ ਉਹਨਾਂ ਕੋਲ ਇੱਕ ਬੋਰੀ ਹੁੰਦੀ ਆ। ਬੋਰੀ ਜਿਹੜੀ ਆ, ਇਹ ਐਲੀਵੇਟਡ ਰੋਡ ਜਿੱਥੇ ਫਲਾਈਓਵਰ ਅਸੀਂ ਖੜੇ ਆ, ਇੱਥੇ ਬੋਰੀ ਉਹ ਸੁੱਟ ਕੇ ਜਾਂਦੇ ਨੇ ਤੇ ਕਹਿੰਦੇ ਆ ਇਹਦੇ ਵਿੱਚ ਗਲੇ ਸੜੇ ਅੰਬ ਹੈ, ਪਰ ਉਸ ਦੇ ਵਿੱਚ ਇੱਕ ਲਾਸ਼ ਮਿਲਦੀ ਆ।
ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ, ਇੱਕ ਸਿਕਿਉਰਿਟੀ ਗਾਰਡ ਸੀਗਾ। ਸਿਕਿਉਰਿਟੀ ਗਾਰਡ ਨੇ ਐ ਪਿੱਛੇ ਫੜੀ ਫੜੀ ਹੋਈ ਸੀ ਬੋਰੀ। ਮੈਂ ਤਾਂ ਕਿਹਾ ਕੂੜਾ ਇਹਦੇ ਵਿੱਚ। ਉਹਨੇ ਜਦੋਂ ਐ ਪਟਕਾ ਪਟਕੀ ਨਾ, ਤੇ ਪਟਕੀ ਵੀ ਉਹਨੇ ਐਦਾਂ ਹੀ ਆ ਜਿੱਦਾਂ ਕੂੜੇ ਨੂੰ ਪਟਕਦੇ ਆ। ਉਹ ਮੈਂ ਕਿਹਾ ਚੱਕੋ ਇਹਨੂੰ, ਕੂੜੇ ਨੂੰ ਇੱਥੇ ਨਾ ਸੱਟ। ਤੇ ਉਹ ਤਾਂ ਸਿਕਿਉਰਿਟੀ ਗਾਰਡ ਤਾਂ ਚਲਾ ਗਿਆ, ਇੱਥੋਂ ਛੱਡ ਗਿਆ। ਉਹ ਦੂਸਰਾ ਬੰਦਾ ਜਿਹੜਾ ਖੜਾ ਸੀਗਾ ਮੋਟਰਸਾਈਕਲ ਵਾਲਾ, ਉਹ ਕਹਿੰਦਾ इसमें आम है, ਆਮ ਹੈ। ਕਹਿੰਦਾ हमारी गाड़ी आ रही है, उसमें रखना है।
ਕੋਈ ਮੂੰਹ ਤੇ ਸ਼ਿਕਸਤ ਨਹੀਂ ਉਹਦੇ, ਕੋਈ ਇੰਨਾ ਕੋਈ ਡਰ ਨਹੀਂ ਸੀਗਾ, ਜਮਾਂ ਹੀ ਐ ਬੋਰੀ ਸਿੱਟੀ ਜਿਵੇਂ ਕੁੱਤਾ ਸਿੱਟਦੇ ਹੁੰਦੇ ਮਰਿਆ ਹੋਇਆ।
ਉੱਥੇ ਚੌਂਕ 'ਚ ਹੀ ਚਲਾਨ ਕੱਟੇ ਜਾ ਰਹੇ ਆ, ਅਸੀਂ ਦੇਖ ਰਹੇ ਆ ਬੜੇ ਆਰਾਮ ਨਾਲ ਚਲਾਨ ਕੱਟੇ ਜਾ ਰਹੇ ਆ ਤੇ ਉਹ ਬੰਦਾ ਬੋਰੀ 'ਚ ਸਭ ਕੁਝ ਲੈ ਕੇ ਬੜੇ ਆਰਾਮ ਨਾਲ।
ਆਹ ਇੱਦਾਂ ਲੱਗਿਆ ਕਿ ਜਿੱਦਾਂ ਕੋਈ ਲੜਾਈ ਘਰ ਦੀ ਆ, ਕੋਈ ਗੱਲ ਹੋਈ ਹੋਣੀ ਤਾਂ ਉਹਨੇ ਘਰੇ ਆ ਫਿਰ ਫੋਨ ਕਰਤਾ ਹੋਣਾ ਕਿ ਮੈਂ ਹੁਣ ਆਹ ਚੀਜ਼ ਕਰਤੀ। ਮੈਨੂੰ ਐਂ ਤਾਂ ਬਤੀਤ ਹੋਇਆ ਜਿੱਦਾਂ ਉਹਨੇ ਫੋਨ ਕੱਢਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਲੁਧਿਆਣੇ ਦੇ ਵਿੱਚ ਮੌਜੂਦ ਹਾਂ। ਲੁਧਿਆਣਾ ਸਮਾਰਟ ਸਿਟੀ ਹੈ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਗਿਣੀਂਦਾ ਹੈ ਜੇ ਆਪਾਂ ਇਸ ਨੂੰ ਗੱਲ ਕਰੀਏ ਪੋਪੂਲੇਸ਼ਨ ਵਾਈਜ਼। ਪਰ ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਦੇ ਵਿੱਚ, ਸਭ ਤੋਂ ਅਮੀਰ ਸ਼ਹਿਰ ਦੇ ਵਿੱਚ ਹੋ ਕੀ ਰਿਹਾ? ਕ੍ਰਾਈਮ ਰੇਟ ਲਗਾਤਾਰ ਵੱਧਦਾ ਜਾ ਰਿਹਾ ਤੇ ਅੱਜ ਦਿਨ ਦਿਹਾੜੇ ਵਿਅਕਤੀ ਆਂਦੇ ਆ, ਮੋਟਰਸਾਈਕਲ ਤੇ ਸਵਾਰ ਹੋ ਕੇ ਆਂਦੇ ਆ ਅਤੇ ਉਹਨਾਂ ਕੋਲ ਇੱਕ ਬੋਰੀ ਹੁੰਦੀ ਆ। ਬੋਰੀ ਜਿਹੜੀ ਆ, ਇਹ ਐਲੀਵੇਟਡ ਰੋਡ ਜਿੱਥੇ ਫਲਾਈਓਵਰ ਅਸੀਂ ਖੜੇ ਆ, ਇੱਥੇ ਬੋਰੀ ਉਹ ਸੁੱਟ ਕੇ ਜਾਂਦੇ ਨੇ ਤੇ ਕਹਿੰਦੇ ਆ ਇਹਦੇ ਵਿੱਚ ਗਲੇ ਸੜੇ ਅੰਬ ਹੈ, ਪਰ ਉਸ ਦੇ ਵਿੱਚ ਇੱਕ ਲਾਸ਼ ਮਿਲਦੀ ਆ। ਹੁਣ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਦਾਰ ਸਾਹਿਬ, ਕੀ ਹੋਇਆ ਸੀ ਦੱਸੋਗੇ ਮਾੜਾ ਜਿਹਾ, ਕਿਉਂਕਿ ਦਿਨ ਦਿਹਾੜੇ ਲੋਕ ਆਏ।
ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ, ਇੱਕ ਸਿਕਿਉਰਿਟੀ ਗਾਰਡ ਸੀਗਾ। ਸਿਕਿਉਰਿਟੀ ਗਾਰਡ ਨੇ ਐ ਪਿੱਛੇ ਫੜੀ ਫੜੀ ਹੋਈ ਸੀ ਬੋਰੀ। ਮੈਂ ਤਾਂ ਕਿਹਾ ਕੂੜਾ ਇਹਦੇ ਵਿੱਚ। ਉਹਨੇ ਜਦੋਂ ਐ ਪਟਕਾ ਪਟਕੀ ਨਾ, ਤੇ ਪਟਕੀ ਵੀ ਉਹਨੇ ਐਦਾਂ ਹੀ ਆ ਜਿੱਦਾਂ ਕੂੜੇ ਨੂੰ ਪਟਕਦੇ ਆ। ਉਹ ਮੈਂ ਕਿਹਾ ਚੱਕੋ ਇਹਨੂੰ, ਕੂੜੇ ਨੂੰ ਇੱਥੇ ਨਾ ਸੱਟ। ਤੇ ਉਹ ਤਾਂ ਸਿਕਿਉਰਿਟੀ ਗਾਰਡ ਤਾਂ ਚਲਾ ਗਿਆ, ਇੱਥੋਂ ਛੱਡ ਗਿਆ। ਉਹ ਦੂਸਰਾ ਬੰਦਾ ਜਿਹੜਾ ਖੜਾ ਸੀਗਾ ਮੋਟਰਸਾਈਕਲ ਵਾਲਾ, ਉਹ ਕਹਿੰਦਾ इसमें ਆਮ ਹੈ, ਆਮ ਹੈ। ਕਹਿੰਦਾ हमारी गाड़ी आ रही है, उसमें रखना है। ਮੈਂ ਕਿਹਾ ਚੱਲ ਰੱਖ ਲੈ ਤੂੰ ਆਪਦੇ, ਲਿਆ ਫੜ ਫੜ ਫੜ, ਚੱਕ ਇਹਨੂੰ ਇੱਥੋਂ। ਉਹ ਮੋਟਰਸਾਈਕਲ ਵਾਲਾ ਇੱਥੋਂ ਥੋੜੀ ਦੂਰ ਅੱਗੇ ਚਲਾ ਗਿਆ। ਅੱਗੇ ਜਾ ਕੇ ਉਹ ਫੇਰ ਉਹਨੇ ਕਿੱਕ ਮਾਰ ਕੇ ਸਟਾਰਟ ਕਰਨ ਲੱਗਿਆ। ਉਹ ਸਾਡੇ ਮੁੰਡੇ ਸੀਗੇ ਇੱਥੇ ਖੜੇ, ਮੈਂ ਕਿਹਾ ਉਹਨਾਂ ਨੂੰ ਚਾਬੀ ਕੱਢ ਲੈ ਇਹਦੀ, ਚਾਬੀ ਕੱਢ ਲਓ ਇਹਦੀ। ਮੈਂ ਕਿਹਾ ਇਹਨੂੰ ਭੱਜਣ ਨਾ ਦਿਓ। ਇਹ ਚਾਬੀ ਕੱਢ ਲਈ ਅਸੀਂ। ਉਹ ਫੇਰ ਮੋਟਰਸਾਈਕਲ ਲੈ ਆਇਆ ਇੱਥੇ। ਮੋਟਰਸਾਈਕਲ ਤੇ ਫੇਰ ਉਹਨੇ ਉਹ ਵੱਡੀ ਰੱਖ ਲਈ ਆ। ਜਾਣੀ ਮੈਨੂੰ ਪੈ ਗਿਆ, ਅੰਦਾਜ਼ਾ ਹੋ ਗਿਆ। ਮੈਂ ਕਿਹਾ ਜਾਂ ਤਾਂ ਜਿਵੇਂ ਕੁੱਤਾ, ਕੂੜਾ ਤਾਂ ਹੈ ਨਹੀਂ ਇਹਦੇ 'ਚ, ਕੂੜਾ ਹੁੰਦਾ ਤਾਂ ਹਾਰਡ ਹੁੰਦਾ ਉਹ ਬੋਰੀ। ਉਹ ਬੋਰੀ ਤੇ ਜਦੋਂ ਮੈਂ ਲੱਤ ਮਾਰੀ, ਮੇਰੀ ਬੋਰੀ ਨੇ ਲੱਤ ਨੇ ਨਾ ਜੰਪ ਕੀਤਾ ਉੱਤੋਂ।
खून लगा था उसमें।
ਤੇ ਬਲੱਡ ਲੱਗਿਆ ਸੀ, ਬਲੱਡ ਲੱਗਿਆ ਹੋਇਆ ਸੀਗਾ।
ਬਲੱਡ ਲੱਗਿਆ,
ਤੇ ਉਹ ਮਤਲਬ ਨਾ ਥੋੜਾ ਬੰਦਾ ਬਹੁਤ ਜ਼ਿਆਦਾ ਗੁੱਸਾ ਜਿਹਾ ਕਰ ਰਿਹਾ ਸੀਗਾ, ਜਿੱਦਾਂ ਉਹਨੂੰ ਅਸੀਂ ਰੋਕਿਆ ਜਾਂ ਘੇਰਾ ਘੂਰਾ ਪਾਇਆ ਤੇ ਉਹ ਸ਼ਰੇਆਮ ਫੋਨ ਕੱਢ ਰਿਹਾ ਸੀ, ਮਤਲਬ ਕਿ ਕਿਸੇ ਨੂੰ ਫੋਨ ਕਰ ਰਿਹਾ ਸੀ, ਜਿੱਦਾਂ ਉਹਨੇ ਕੋਈ ਕਾਂਡ ਕਰਤਾ ਹੋਣਾ ਕਿ ਦੱਸ ਹੋਣਾ ਮੈਂ ਆਹ ਕਰਤਾ, ਐਵੇਂ ਕਰ ਰਿਹਾ ਸੀਗਾ ਉਹ। ਤੇ ਜਦੋਂ ਅਸੀਂ ਉਹਨੂੰ ਫੜਿਆ, ਉਹਦੀ ਮੋਟਰਸਾਈਕਲ ਦੀ ਚਾਬੀ ਕੱਢ ਲਈ, ਉਹ ਮੋਟਰਸਾਈਕਲ ਉਰੇ ਲਾ ਲਿਆ ਆਹ ਆਟੋ ਦੇ ਕੋਲੇ। ਉਰੋਂ ਦੀ ਜਾਨੂੰ ਉਹਨੂੰ ਫੜਿਆ, ਜਾਨੂੰ ਮਤਲਬ ਕਿ ਉਹਨੂੰ ਅਸੀਂ ਦੇਖਿਆ ਕਿ ਲਾਸ਼ ਸਾਨੂੰ ਕਨਫਰਮ ਨਹੀਂ ਸੀਗੀ ਉਹ 'ਚ ਲਾਸ਼ ਹੈ, ਕੁਝ ਵੀ ਹੋ ਸਕਦਾ। ਜਾਨੂੰ ਉਹਨੂੰ ਪਤਾ ਲੱਗਿਆ ਪਬਲਿਕ ਇਕੱਠੀ ਹੋ ਗਈ, ਉਹ ਨਿਕਲ ਗਿਆ ਜੀ। ਹਾਂ, ਜਾਨੂੰ ਭੱਜ
ਭੱਜ ਮੌਕੇ ਤੇ ਭੱਜ।
ਫੜਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਤੇ ਅਸੀਂ ਫੜਿਆ ਵੀ ਨਹੀਂ ਉਹਨੂੰ, ਜੇ ਉਹਨੇ ਐਕਸ਼ਨ ਵੀ ਨਹੀਂ ਕੀਤਾ ਉਹਨੇ ਕੋਈ।
मैं नान खा रहा था जी, मैं नान खा रहा था। मैं बोला कि जीवन है देखिए बोरी क्यों फेंक के जा रहा हो बंदा, क्यों ये स्मेल आता है, कूड़ा फेंक दे या कुछ भी फेंक दे। ते बंदे ने, हम लोग ने उठा के देखे, वो बंदे को मोटरसाइकिल का चाबी उठा लिया मैंने खींच के। तब तक अंकल भी आ गया। अंकल आके उन्हें बोला कि क्या बात हो गया। मैं बोला कि अंकल देख लो बोरी में पता नहीं क्या फेंक रखा है। उन्हें बोला कि कुछ नहीं है इसमें, आम का गट्ठ है, आम का गट्ठ है।
ਜਦੋਂ ਮੈਂ ਲੱਤ ਮਾਰ ਕੇ ਦੇਖੀ ਉਹ 'ਚ, ਉਹ ਮੈਨੂੰ ਐਂ ਲੱਗਿਆ ਜਿੱਦਾਂ ਇਹਦੇ ਵਿੱਚ ਨਾ ਜੰਪ ਕਰਦੀ ਆ, ਮੇਰਾ ਪੈਰ ਨੇ ਜੰਪ ਕੀਤਾ, ਜੰਪ ਕੀਤਾ।
हाँ हम चीनी
ਜਦੋਂ ਜੰਪ ਕੀਤਾ, ਮੈਂ ਕਿਹਾ ਜਾਂ ਇਹ ਕੁੱਤਾ ਜਾਂ ਇਹ 'ਚ ਲਾਸ਼ ਹੈ।
हाँ
ਤੇ ਉਦੋਂ ਉਹ ਘਾਬਰ ਗਿਆ, ਘਾਬਰ ਗਿਆ। ਫਿਰ ਉਹ ਹੌਲੀ ਜਾਣੇ ਤੇ ਮਲਕ ਦੇਣੇ ਤਿਲਕ ਗਿਆ, ਤਿਲਕ ਗਿਆ। ਉਹ ਐਕਸ਼ਨ ਨਹੀਂ ਕੀਤਾ, ਜੇ ਐਕਸ਼ਨ ਕਰ ਜਾਂਦਾ ਤੇ
ਜੇ ਸਾਨੂੰ ਗਾਲ ਕੱਢਦਾ ਫਿਰ ਸਾਡੇ ਨਾਲ ਔਖਾ ਭਾਰਾ ਹੁੰਦਾ, ਫਿਰ ਅਸੀਂ ਉਹਨੂੰ ਫੜ ਲੈਂਦੇ।
वो डर के मारे कांप रहा था।
ਉਹਨੇ ਨਾ ਉਹ ਡਰ ਗਿਆ ਜਦੋਂ ਪਬਲਿਕ ਇਕੱਠੀ ਹੋਈ, ਉਹਨੇ ਸਾਨੂੰ ਜਿਵੇਂ ਕੁਝ ਕਿਹਾ ਨਹੀਂ, ਅਸੀਂ ਉਹਨੂੰ ਪੁੱਛੀ ਗਏ ਕਿ ਕੀ ਆ, ਮਤਲਬ ਕਿ ਗੱਲ ਦੱਸ ਇਹ 'ਚ ਕੀ ਆ, ਫਿਰ ਤੂੰ ਖੋਲ ਕੇ ਦੱਸ ਇਹਨੂੰ ਕੀ ਆ, ਅਸੀਂ ਤੈਨੂੰ ਸਿੱਟਣ ਨਹੀਂ ਦੇਣਾ ਉਰੇ।
वीडियो है जी,
ਉਹਨੇ ਬਸ ਇਹ ਨਾ ਉਹ ਸਾਨੂੰ ਉਹਨੇ ਐਕਸ਼ਨ ਨਹੀਂ ਕਰਿਆ, ਉਹ ਮੱਲਕ ਦੇਣੀ ਉਹਨੇ ਮੁੰਡੇ ਨੇ ਫੜਿਆ, ਉਹਨੇ ਦੰਦੀ ਵੱਢੀ ਹੱਥ ਤੇ, ਉਹ ਜਾਨੂੰ ਨਿਕਲ ਗਿਆ।
ਤੁਹਾਨੂੰ
ये वीडियो है जी अपने पास, मैंने वीडियो बना रखा है जी
ਮੋਟਰਸਾਈਕਲ ਥਾਣੇ ਆ ਜੀ।
ਵੀਡੀਓ ਦੀ ਬਣਾਈ ਹੋਈ ਆ
ਵੀਡੀਓ ਤੁਸੀਂ ਕਾਦੀ ਬਣਾਈ, ਕਾਦੀ ਵੀਡੀਓ?
ਉਹਦੀ ਮੋਟਰਸਾਈਕਲ ਜਦੋਂ ਲਾਸ਼ ਚੱਕ ਕੇ
उसी का, मोटरसाइकिल वाले का जी।
ਨਹੀਂ ਨਹੀਂ, ਉਹ ਬੜੇ ਆਰਾਮ ਨਾਲ ਆ ਰਿਹਾ ਸੀ, ਜਿਵੇਂ ਕੋਈ ਡਰ ਨਹੀਂ ਸੀ ਉਹਨੂੰ।
ਸਿੱਟਦਾ।
ਹਾਂ, ਨਾ ਨਾ ਜੀ ਨਾ,
ਪਹਿਲਾਂ ਤਾਂ ਉਹਨੇ ਸਿੱਟਤੀ,
आया जी,
ਹਾਂਜੀ,
ਪਹਿਲਾਂ ਤਾਂ ਉਹਨੇ ਉਧਰੋਂ ਆਇਆ, ਉਹ ਸਿੱਟਤੀ ਉਹਨੇ, ਸਿੱਟਤੀ। ਜਦੋਂ ਸਿੱਟੀ, ਉਸ ਤੋਂ ਬਾਅਦ ਉਹਨੇ ਫਿਰ ਜਦੋਂ ਉੱਥੇ ਚਲਾ ਗਿਆ ਦੁਬਾਰਾ, ਫਿਰ ਉਹਨੇ ਚੱਕ ਕੇ ਆਹ ਦੁਬਾਰਾ ਸਿੱਟੀ ਉਹਨੇ।
ਆਹ ਵੀਡੀਓ ਦੇਖੋ ਕਿਵੇਂ ਲਾਸ਼ ਸਿੱਟਦਾ, ਆਹ ਦੇਖੋ, ਇਹ ਆਹ
ये देखो,
ਆ ਬੜੇ ਆਰਾਮ।
ਵੀਡੀਓ ਦਿਖਾਓ ਜੀ, ਆਹ ਦੇਖੋ ਜੀ, ਇਹ ਆਹ ਲਓ ਜੀ।
ਕੋਈ ਨਾ, ਵੀਡੀਓ ਜ਼ਰੂਰ ਤੁਹਾਡੇ ਸਕਰੀਨ ਤੇ ਚੱਲ ਵੀ ਰਹੀ ਹੈਗੀ ਇਸ ਸਮੇਂ, ਤੁਸੀਂ ਦੇਖ ਸਕਦੇ ਹੋ। ਤੇ
ये कहता अम्मा जी, ये कहता अम्मा बंदा।
ਜਦੋਂ ਮੈਂ ਲੱਤ ਮਾਰ ਕੇ ਦੇਖੀ, ਉਹ ਜੰਪ ਕੀਤੀ, ਆਹ ਪੈਰ ਮੇਰਾ ਜੰਪ ਕੀਤਾ, ਜਿੱਦਾਂ ਟੂਬ ਤੇ ਆਪਾਂ ਹਵਾ ਭਰੀ ਹੁੰਦੀ ਹੈ, ਜੰਪ ਕਰਦੇ ਆ ਨਾ।
हमने
ਬਾਡੀ ਹਜੇ ਬਾਡੀ ਤਾਜ਼ੀ ਹੋਈ ਸੀਗੀ,
खून निकल रहा था जी बहुत।
ਪੁਰਾਣੀ ਨਹੀਂ ਸੀਗੀ ਉਹ।
ਸਾਨੂੰ ਸ਼ੱਕ ਹੋ ਹੀ ਪਿਆ ਜਦੋਂ ਅਸੀਂ ਬੋਰੀ ਤੋਂ ਖੂਨ ਦੇਖਿਆ, ਜਦੋਂ
ਪੁਰਾਣੀ ਨਹੀਂ ਸੀ ਕਿ ਜੇ ਪੁਰਾਣੀ ਹੁੰਦੀ ਤਾਂ ਜਾਮ ਹੋ ਜਾਣੀ ਸੀ, ਉਹ ਤਾਜ਼ੀ ਸੀ।
ਦਿਨ ਦਿਹਾੜੇ ਫਲਾਈਓਵਰ ਦੇ ਥੱਲੇ ਮੇਨ ਆਰਤੀ ਚੌਂਕ, ਜਿੱਥੇ ਇੰਨਾ
ਮੇਨ ਆਰਤੀ ਚੌਂਕ, ਸਾਡੇ ਮੌਜੂਦਾ, ਮਤਲਬ ਕਿ ਸਾਡੇ ਮੌਜੂਦਾ ਹੁਣ ਐਮਐਲਏ ਜਿੱਤੇ ਨੇ ਸੰਜੀਵ ਅਰੋੜਾ ਜੀ, ਉਹਨਾਂ ਦੀ ਕੋਠੀ ਇੱਥੇ ਹੈ, ਹਲੇ ਪਿੱਛੇ ਹੈ।
ਪਿੱਛੇ ਕੋਠੀ ਇਹਨਾਂ ਦੀ।
ਸੰਜੀਵ ਅਰੋੜਾ ਜੀ ਦੀ ਕੋਠੀ ਹਲੇ ਪਿੱਛੇ ਹੈ ਤੇ ਉਹਨਾਂ ਦੀ ਕੋਠੀ ਦੇ ਬਾਹਰ ਹੀ ਏਡਾ ਵੱਡਾ ਕਾਂਡ ਕਰ ਗਿਆ ਕੋਈ, ਉਹ ਵੀ ਦਿਨ ਦਿਹਾੜੇ, ਤੇ ਕੋਈ ਮੂੰਹ ਤੇ ਸ਼ਿਕਸਤ ਨਹੀਂ ਉਹਦੇ, ਕੋਈ ਇੰਨਾ ਕੋਈ ਡਰ ਨਹੀਂ ਸੀਗਾ, ਜਮਾਂ ਹੀ ਐ ਬੋਰੀ ਸਿੱਟੀ ਜਿਵੇਂ ਕੁੱਤਾ ਸਿੱਟਦੇ ਹੁੰਦੇ ਮਰਿਆ ਹੋਇਆ।
ਸੰਜੀਵ ਅਰੋੜਾ ਦੀ ਕੋਠੀ ਹੈ ਸਾਹਮਣੇ, ਅੱਧਾ ਕਿਲੋਮੀਟਰ ਤੋਂ ਘੱਟ ਹੈ ਉਹਦੀ ਕੋਠੀ।
हाँ जी, हाँ जी, हाँ जी।
ਤੇ ਬੜੀ ਮਤਲਬ ਕਿ
ਤੇ ਤੁਸੀਂ ਖੋਲ ਕੇ ਦੇਖੀ ਬੋਰੀ?
नहीं नहीं, खोल के नहीं
ਨਹੀਂ, ਅਬੇ ਪੁਲਿਸ ਬੁਲਾਈ
ਬੋਰੀ ਖੋਲਣ ਨਹੀਂ ਦਿੱਤੀ
देखे
ਜੀ, ਪੁਲਿਸ ਬੁਲਾਈ ਜੀ,
ਸੀ।
हमने। पुलिस पहले बोले आरती चौक को लेकर अपना अपना यहाँ पे पुलिस वाला है, उसको बोले कि यहाँ पे आके देख लो, पता नहीं कुत्ता मरा है कि क्या मरा है जी।
ਪੁਲਿਸ ਆਈ ਜੀ।
हमने ये बोले, मैं नान खा रहा था वहाँ पे, बोला कि आ जाओ पुलिस वाले आके देख लो, क्योंकि यहाँ नान वो क्या कहता है कुत्ता पड़ा है कि क्या पड़ा बोरी में। कब पुलिस वाला आया, चार पांच पुलिस वाला, तो बोरी ने खोला जी।
ਤੁਸੀਂ ਕਨਫਰਮ ਮਤਲਬ ਕੀਤਾ ਫਿਰ ਪੁਲਿਸ ਵਾਲਿਆਂ ਨੂੰ ਵੀ ਕੀ ਹੈ ਕੀ ਸੀ ਵਿੱਚ?
ਉਹਨਾਂ ਨੇ ਫਿਰ ਜੇ ਅਸੀਂ ਪੁਲਿਸ ਬੁਲਾਈ, ਮਤਲਬ ਕਿ ਪੁਲਿਸ ਆਈ ਮੌਕੇ ਤੇ ਸਾਰੇ ਇਕੱਠ 'ਚ, ਫਿਰ ਉਹਨਾਂ ਨੇ ਹੀ ਸ਼ਨਾਖਤ ਕੀਤੀ। ਫਿਰ ਉਹ ਆਟੋ ਖੜਾ ਬੰਦੇ ਦਾ, ਉਹ 'ਚ ਆਟੋ 'ਚ ਪਾ ਕੇ ਸਿਵਲ ਜਿੱਥੇ ਵੀ ਲੈ ਕੇ ਗਏ ਆ, ਉੱਧਰ ਜਾ ਕੇ ਮਤਲਬ ਕਿ ਚੈੱਕ ਤਾਂ ਪੁਲਿਸ ਵਾਲਿਆਂ ਨੇ ਉਰੇ ਹੀ ਕਰ ਲਈ ਸੀ, ਲਾਸ਼ ਹੈਗੀ ਆ।
ਲਾਸ਼ ਹੈਗੀ ਆ,
ਹਾਂਜੀ ਹਾਂਜੀ, ਪਰ ਉਹ ਬੰਦਾ ਜਾਨੂੰ ਉਹ ਤੋਂ ਅੱਧੇ ਘੰਟੇ ਪਹਿਲਾਂ ਭੱਜ ਚੁੱਕੇ ਸੀ ਉਹ ਦੋਨੇ ਜਣੇ।
ਪਰ ਮੋਟਰਸਾਈਕਲ ਥਾਣੇ ਦੇ ਆ।
ਮੋਟਰਸਾਈਕਲ ਥਾਣੇ 'ਚ ਆ ਜੀ। ਹਾਂਜੀ, ਮੋਟਰਸਾਈਕਲ ਥਾਣੇ ਆ ਜੀ।
ਚਲੋ, ਮੋਟਰਸਾਈਕਲ ਦੇ ਉੱਪਰ ਨੰਬਰ ਵੀ ਸਾਫ਼ ਨਜ਼ਰ ਆ ਰਿਹਾ, ਤਾਂ ਬੰਦੇ ਦਾ ਪਤਾ ਵੀ ਲੱਗ ਜਾਏਗਾ।
ਹਾਂ, ਹੈਗਾ ਜੀ, ਹੈਗਾ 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 ਜੀ।
ਪਰ ਇਹ ਵੀ ਗੱਲ ਹੈ ਵੀ ਮੋਟਰਸਾਈਕਲ ਕਿੱਥੇ ਚੋਰੀ ਦਾ ਹੀ ਨਾ ਲੈ ਕੇ ਆਣ।
ਬਿਲਕੁਲ ਬਿਲਕੁਲ ਜੀ, ਚੋਰੀ ਦਾ ਵੀ ਹੋ ਸਕਦਾ, ਕੋਈ ਸਰਕਾਰੀ ਨੰਬਰ ਪਲੇਟ ਨਹੀਂ ਹੈਗੀ ਉਹਦੇ ਤੇ, ਉਹਦੇ ਤੇ ਕੋਈ ਸਰਕਾਰੀ ਨੰਬਰ
ये लिख लो जी, नंबर लिख लो तुसी।
ਕੋਈ ਨੰਬਰ ਆ ਗਿਆ ਸਾਡੇ ਕੋਲ, ਆ ਗਿਆ ਵੀਡੀਓ।
ਪਲੇਟ,
ਵੀਡੀਓ ਸਾਨੂੰ ਭੇਜ ਦੇਣਾ, ਅਸੀਂ ਨੰਬਰ ਕੋਈ ਨਾ ਸ਼ੋ।
ਹਾਂਜੀ, ਨਾਰਮਲੀ ਨੰਬਰ ਪਲੇਟ ਹੈ ਕੋਈ ਵੀ, ਮਤਲਬ ਜਿਵੇਂ ਉਹ ਸਿੰਪਲ ਨੰਬਰ ਪਲੇਟ ਹੈ ਉੱਦਾਂ ਦੀ ਹੈ।
ਸਰਕਾਰੀ ਨੰਬਰ IND ਵਾਲੀ ਨੰਬਰ ਵਾਲੀ।
IND number ਵਾਲੀ ਨਹੀਂ ਹੈਗੀ ਜੀ, ਸਿੰਪਲ ਹੈ ਜੀ, ਪੁਰਾਣਾ ਬਾਈਕ ਹੈ।
ਤੁਹਾਨੂੰ ਇੱਕ ਵਾਰੀ ਐ ਨਹੀਂ ਲੱਗ ਰਿਹਾ ਵੀ ਲੁਧਿਆਣੇ ਵਿੱਚ ਹੋ ਕੀ ਰਿਹਾ? ਇੱਕੋ ਦਮ ਬੰਦਾ।
ਹੁਣ ਇਹ ਤੁਸੀਂ ਗਿਆਸਪੁਰੇ ਦੇਖ ਲਓ, ਜਿਹੜਾ ਆਪਣਾ ਸ਼ੇਰਪੁਰ ਚੌਂਕ 'ਚ ਨੀਲੇ ਡਰਮ ਵਾਲਾ ਇੰਨਾ ਵੱਡਾ ਕਾਂਡ ਹੋਇਆ, ਮਤਲਬ ਇਹ ਕੀ ਹੋ ਰਿਹਾ, ਮਤਲਬ ਸਮਝ ਨਹੀਂ ਆ ਰਿਹਾ। ਇੱਕ ਦਿਨ ਦੇ ਟਾਈਮ ਹੀ ਮਤਲਬ ਹੌਸਲੇ ਬੁਲੰਦ ਹੋ ਰਿਹਾ ਲੋਕਾਂ ਦੇ, ਤਾਂ ਵੀ ਲਾਸ਼ ਸਿੱਟਣੀ ਕਿਸੇ ਦੀ ਤੇ ਆ ਕੇ ਔਖਾ ਭਾਰਾ ਹੋਣਾ ਲੋਕਾਂ ਦੇ ਵਿੱਚ ਤੇ ਕੱਢ ਕੇ ਫੋਨ ਲਾਉਣਾ ਕਿਸੇ ਨੂੰ ਕਿ ਜਿਵੇਂ ਕੋਈ ਕਾਂਡ ਕਰਤਾ ਹੋਵੇ।
हाँ, मोबाइल भी चोरी हो जाता।
ਉਹ ਪ੍ਰਵਾਸੀ ਸੀਗੇ ਦੋਨੋਂ?
ਪ੍ਰਵਾਸੀ ਬੰਦਾ ਸੀ ਜੀ, ਤੇ
ਪਰ ਇਹ ਗੱਲ ਹੈ, ਜੇ ਉਹ ਪ੍ਰਵਾਸੀ ਸੀ ਤਾਂ ਵੀ ਪ੍ਰਵਾਸੀ ਨੇ ਆ ਜਿਹੜੇ ਨਾਲ ਖੜੇ ਨੇ, ਜਿਹੜੇ ਕਹਿੰਦੇ ਪਏ ਵੀ ਗਲਤ ਹੋਇਆ।
ਇਹ ਵੀ ਪ੍ਰਵਾਸੀ ਨੇ ਜੀ। ਹਾਂਜੀ ਹਾਂਜੀ, ਜੇ ਇਹ ਨਾ ਹੁੰਦੇ ਸ਼ਾਇਦ ਪਤਾ ਵੀ ਨਾ ਲੱਗਦਾ ਜੀ, ਪਈ ਰਹਿੰਦੀ ਇੱਥੇ।
मैं पकड़ा उसको बंदे।
ਤੁਸੀਂ ਪਕੜਿਆ ਉਹਨੂੰ?
हाँ जी, मैं पकड़ा हूँ बंदे को। मोटरसाइकिल लगा के कांप रहा था, मोटरसाइकिल भी नहीं चल रहा था। मतलब बोरी दिखा इसमें क्या है, कहता हम है। फिर मैं तो जीवन ने पकड़ा दो बंदे को। वो बंदा वो भाग रहा था, कांपी जा रहा था मोटरसाइकिल से। वो भाग ही जा रहा है, गार्ड पहले भाग लिया, वो पहले भाग रहा था जी।
ਨਹੀਂ, ਉਹ ਤੁਹਾਨੂੰ ਬੋਡੀ ਲੈਂਗੁਏਜ ਤੋਂ ਕੀ ਲੱਗਿਆ ਵੀ?
नहीं नहीं, वो फेंक रहा था। मैं बोला जीवन है देखिए वो कुत्ता मार के फेंक रहा है कि पता नहीं क्या फेंक रहा है जी। वो मैं बोला कि चला जा जीवन देखते हैं। वो बंदे को मोटरसाइकिल का चाबी निकाल ली हमने, हम तीनों आदमी ने चाबी निकाल ली कि क्योंकि हम लोग यहाँ पे बैठते हैं, रोटी रोटी खा लेते हैं। वो बोला कि कोई बात नहीं, अभी आम का बोरी है, वो कूड़ेदान वाला बंदा आता है और उठा के ले जाएगा जी। हाँ जी।
ये बात है। और बंदे का मोटरसाइकिल हमने थानेदार में दिया है।
ਠੀਕ ਹੈ।
हाँ जी।
ਸਰਦਾਰ ਸਾਹਿਬ, ਤੁਸੀਂ ਲੰਘਦੇ ਟੱਪਦੇ ਕਿ ਦੇਖਿਆ ਤੁਸੀਂ ਆ ਸਾਰਾ ਮਾਹੌਲ?
ਨਹੀਂ ਜੀ, ਮੈਂ ਕੁਛ ਨਹੀਂ ਦੇਖਿਆ। ਮੈਂ ਤਾਂ ਬੱਚੇ ਨੂੰ ਕਲਾਸ ਲਵਾਉਣ ਆਇਆ, ਹੁਣੇ ਆਇਆ। ਮੈਂ ਤਾਂ ਘਰੇ ਟੀਵੀ ਤੇ ਨਿਊਜ਼ ਚੱਲਦੀ ਦੇਖੀ ਆ।
ਕਿਵੇਂ ਲੱਗਦਾ ਵੀ ਲੁਧਿਆਣਾ ਸ਼ਹਿਰ ਹੈ, ਪੰਜਾਬ ਦੇ ਵਿੱਚ ਸਭ ਕੁਝ ਹੋ ਕੀ ਰਿਹਾ ਵੀ ਏਦਾਂ ਦਿਨ ਦਿਹਾੜੇ ਬੰਦਾ ਆਂਦਾ, ਮੋਟਰਸਾਈਕਲ ਤੇ ਲੈ ਕੇ ਆਂਦਾ ਤੇ ਬੋਰੀ ਆਰਾਮ ਨਾਲ ਸੁੱਟ ਜਾਂਦਾ, ਬੜੇ ਕੌਨਫੀਡੈਂਸ ਦੇ ਨਾਲ ਆਂਦਾ?
ਦੇਖੋ ਜੀ, ਇਹ ਸਰਕਾਰਾਂ ਦਾ ਫੇਲੀਅਰ ਆ। ਇਦਾਂ ਦੇ ਕੰਮ ਹੋਣੇ ਨਹੀਂ ਚਾਹੀਦੇ। ਸਰਕਾਰਾਂ ਕੀ ਨਹੀਂ ਕਰ ਸਕਦੀਆਂ? 10 ਮਿੰਟ 'ਚ ਬੰਦਾ ਟਰੇਸ ਹੋ ਜਾਂਦਾ ਭਰੇ ਬਾਜ਼ਾਰ ਦੇ ਵਿੱਚ। ਮੈਂ ਤਾਂ ਵੈਸੇ ਅੱਧਾ ਘੰਟਾ ਪਹਿਲਾਂ ਨਿਊਜ਼ ਟੀਵੀ ਤੇ ਵੇਖੀ ਆ। ਮੈਂ ਤਾਂ ਆਪਣੇ ਬੱਚੇ ਨੂੰ ਕਲਾਸ ਲਵਾਉਣ ਆਉਣਾ ਆ ਹੋਰਨ ਵਾਲਿਆਂ ਦੇ।
ਤੁਹਾਨੂੰ ਵੀ ਡਰ ਲੱਗ ਗਿਆ ਹੋਣਾ, ਤੁਸੀਂ ਕਿਹਾ ਵੀ ਇੱਥੇ ਕਲਾਸ ਲਾਉਣ ਆਂਦਾ ਇੱਕ ਵਾਰੀ ਤਾਂ ਤੁਸੀਂ।
ਮੈਂ ਤਾਂ ਆਪਣੇ ਬੱਚਿਆਂ ਨੂੰ ਪਹਿਲਾਂ ਹੀ ਦੱਸਦਾ ਸੀ, ਮੈਂ ਕਿਹਾ ਬੱਚੇ, ਤੁਹਾਡੇ ਆਫਿਸ ਦੇ ਅੱਗੇ ਹੀ ਕਾਂਡ ਹੋਇਆ ਵਾ ਇਹ। ਮੈਂ ਬੈਠ ਕੇ ਟੀਵੀ ਤੇ ਨਿਊਜ਼ ਵੇਖ ਕੇ ਆਇਆ। ਉਹ ਮੇਰਾ ਮੋਟਰਸਾਈਕਲ ਖੜਾ, ਮੈਂ ਤਾਂ ਹੁਣ ਗੁੜੀਆ ਨੂੰ ਛੱਡ ਕੇ ਚੱਲਿਆ ਵਾਂ। ਬਾਕੀ ਐਡਾ ਖਾਸ ਟੀਵੀ ਤੇ ਤਾਂ ਦੱਸਿਆ ਨਹੀਂ ਆ ਬੰਦਾ ਕੌਣ ਸੀ, ਕਿੱਦਾਂ ਸੀ। ਨੀਲੇ ਰੰਗ ਦੀ ਬਾਈਕ ਸੀਗੀ।
ਅਜੇ ਤਾਂ ਬੰਦੇ ਦੇ ਬਾਰੇ ਸ਼ਨਾਖਤ ਹੋਣੀ, ਅਜੇ ਪਤਾ ਲੱਗਣਾ, ਪਰ ਸਵਾਲ ਬੜੇ ਵੱਡੇ ਇਸ ਦੇ ਨਾਲ ਉੱਠ ਜਾਂਦੇ ਆ ਵੀ ਕ੍ਰਾਈਮ ਕਿਸ ਤਰੀਕੇ ਨਾਲ ਵੱਧ ਰਿਹਾ, ਡਰ ਦਾ ਮਾਹੌਲ ਲੋਕਾਂ ਦੇ ਵਿੱਚ ਹੈ ਤੇ ਇਹੋ ਜਿਹੇ ਜਿਹੜੇ ਕ੍ਰਾਈਮ ਕਰਨ ਵਾਲੇ ਆ ਉਹਨਾਂ ਦੀ ਡਰ ਹੀ ਖਤਮ ਹੋ ਗਿਆ, ਸਵੇਰੇ ਸਵੇਰੇ ਆ ਕੇ ਐਦਾਂ ਸੁੱਟ ਜਾਂਦੇ ਆ।
ਹਾਂਜੀ।
ਉਹਨਾਂ ਨੂੰ ਵੀ ਪਿੱਛੇ ਸ਼ਾਇਦ ਕਿਸੇ ਨੇ ਟਾਸਕ ਹੀ ਦਿੱਤਾ ਹੋਏਗਾ ਕੋਈ ਨਾ ਕੋਈ।
ਦੇਖੋ ਜੀ, ਇਹਦੇ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ। ਪ੍ਰਸ਼ਾਸਨ ਦਾ ਔਰ ਸਰਕਾਰਾਂ ਦਾ ਇਦਾਂ ਦੇ ਕ੍ਰਿਮੀਨਲਾਂ ਕੰਮਾਂ ਦੇ ਬਾਰੇ ਧਿਆਨ ਨਹੀਂ ਹੈ ਨਹੀਂਗਾ। ਆਮ ਆਮ ਜਨਤਾ ਦਾ ਕੀੜੇ ਮਕੌੜੇ ਨੇ, ਕੋਈ ਲੁੱਟ ਕਰੀ ਜਾਂਦਾ, ਕੋਈ ਮੋਟਰਸਾਈਕਲ ਖੋਈ ਜਾਂਦਾ, ਕੋਈ ਕਿਸੇ ਦੀ ਜੇਬ ਕੱਟ ਕੇ ਲੈ ਜਾਂਦਾ, ਕੋਈ ਕਿਸੇ ਦੇ ਚੋਰੀ ਕਰ ਲੈਂਦਾ।
ਲੁਧਿਆਣੇ
ਇਦਾਂ ਦਾ ਕੁਛ। ਇੰਨੀ ਪੁਲਿਸ ਹੈ, ਪੁਲਿਸ ਦੀ ਨਫਰੀ ਬਹੁਤ ਆ, ਡਿਊਟੀਆਂ ਤੇ ਤਾਇਨਾਤ ਹੋਣ, ਚੈਕਿੰਗਾਂ ਹੋਣ। ਤੇ ਇੱਥੇ ਜੇ ਹੈਲਮਟ ਨਾ ਫੜਿਆ ਹੋਵੇ, ਪੁਲਿਸ 10 ਕਿਲੋਮੀਟਰ ਮਗਰ ਭੱਜ ਕੇ ਫੜਦੀ ਆ ਬੰਦੇ ਨੂੰ।
ਹੈਲਮਟ ਤਾਂ ਪਾਇਆ ਹੋਇਆ, ਉਸੇ ਟਾਈਮ ਚਲਾਨ ਹੈ ਆ। ਉੱਥੇ ਚੌਂਕ 'ਚ ਹੀ ਚਲਾਨ ਕੱਟੇ ਜਾ ਰਹੇ ਆ, ਅਸੀਂ ਦੇਖ ਰਹੇ ਹਾਂ ਬੜੇ ਆਰਾਮ ਨਾਲ ਚਲਾਨ ਕੱਟੇ ਜਾ ਰਹੇ ਆ ਤੇ ਉਹ ਬੰਦਾ ਬੋਰੀ 'ਚ ਸਭ ਕੁਝ ਲੈ ਕੇ ਬੜੇ ਆਰਾਮ ਨਾਲ।
ਦੇਖੋ ਜੀ, ਉਹ ਬੋਰੀ ਦੇ ਵਿੱਚ ਲੈ ਕੇ ਆਇਆ ਵਾ, ਕਿਸੇ ਸ਼ੱਕੀ ਕੇਸ ਹੀ ਹੋ ਜਾਂਦਾ ਵਾ। ਬੋਰੀ ਦੇ ਵਿੱਚ ਕੋਈ ਵੀ ਦੇਖ ਸਕਦਾ ਨਾਕੇ ਤੇ, ਜਾਂ ਪੁਲਿਸ ਵਾਲਾ ਜਾਂ ਆਮ ਆਦਮੀ, ਵੀ ਇਹਦੇ ਵਿੱਚ ਕੋਈ ਗੈਰ ਕਾਨੂੰਨੀ ਚੀਜ਼ ਆ, ਪੈਕਿੰਗ ਗਲਤ ਹੋਈ ਹੋਈ ਆ।
ਤਾਂ ਹੁਣ ਗੱਲਬਾਤ
ਹਾਂਜੀ।
ਬਾਪੂ ਜੀ, ਤੁਹਾਨੂੰ ਸ਼ੱਕ ਕਿੱਦਾਂ ਆਇਆ ਵੀ ਇਹਦੇ 'ਚ ਕੁਝ ਹੋ ਸਕਦਾ?
ਮੈਨੂੰ ਸ਼ੱਕ ਇਸ ਕਰਕੇ ਹੋਇਆ, ਇੱਥੇ ਨਾ ਸਾਡੇ ਕੋਲ ਕੁੱਤੇ ਬਿੱਲੀਆਂ ਲੋਕ ਸੱਟ ਜਾਂਦੇ ਆ। ਜਦੋਂ ਜੇ ਤਾਂ ਮੈਂ ਇੱਥੇ ਬੈਠਾ ਵਾਂ, ਫਿਰ ਤਾਂ ਮੈਂ ਭਜਾ ਕਹਿ ਦੇਣਾ, ਭਾਈ ਇਹਨੂੰ ਲੈ ਜਾ ਚੱਕ ਕੇ ਕਿਤੇ ਅੱਗ ਪਿੱਛੇ ਸੁੱਟ ਦੇ।
ਨਹੀਂ, ਤੁਹਾਡੀ ਡਿਊਟੀ ਲਾਈ ਗਈ ਹੈ?
ਨਹੀਂ ਨਹੀਂ, ਮੇਰੇ ਕੋਲ ਨਾ ਛੋਟਾ ਹਾਥੀ, ਮੈਂ ਕੰਮ ਕਰਦਾ ਇੱਥੇ, ਗੇੜਾ ਲਾਉਣਾ ਇੱਥੇ, ਫਿਰ ਮੇਰਾ ਕੰਮ ਹੈ ਇੱਥੇ ਬੈਠਣਾ।
ਤੇ ਹੁਣ ਇੱਥੇ ਬੈਠੇ ਸਾਨੂੰ ਗੰਦੀ ਮੰਦੀ ਚੀਜ਼ ਕੋਈ ਸਿੱਟ ਕੇ ਜਾਊਗਾ, ਬਦਬੂ ਮਾਰੂਗੀ। ਤੇ ਮੈਂ ਕਿਹਾ ਕੁੱਤਾ ਵਾ ਇਹ ਤੇ ਸਿੱਟ ਗਿਆ, 4 ਦਿਨ ਨੂੰ ਕੱਲ੍ਹ ਨੂੰ ਥਾਂ ਦਾ ਹੀ ਬਦਬੂ ਮਾਰਨ ਲੱਗ ਜਾਣੀ ਆ। ਮੈਂ ਕਿਹਾ ਇਹ ਤਾਂ ਬੋਰੀ ਚੱਕ। ਮੈਨੂੰ ਲੱਗਿਆ ਜਿੱਦਾਂ ਕੁੱਤਾ ਹੁੰਦਾ, ਉਹਨੇ ਜਿੱਦਾਂ ਸਿੱਟੀ ਨਾ ਜਾਣੀ ਉਹ ਬੋਰੀ ਵੀ ਇੱਕਦਮ ਐ ਥੱਲੇ ਜੰਮੀ ਨਹੀਂ ਐ, ਉਹ ਵੀ ਉੱਬੜੀ ਉੱਥੋਂ। ਤੇ ਮੈਂ ਕਿਹਾ ਕੁੱਤਾ ਵਾ, ਹੋ ਸਕਦਾ ਕੁੱਤਾ ਹੋਵੇ। ਮੈਂ ਕਿਹਾ ਇਹਨੂੰ ਚੱਕ ਇੱਥੋਂ, ਕੂੜਾ ਸਿੱਟ ਚੱਲੇ ਇੱਥੇ। ਤੇ ਜਦੋਂ ਮੈਂ ਉਹਨੂੰ ਪੈਰ ਮਾਰ ਕੇ ਦੇਖਿਆ, ਉਦੋਂ ਮੈਨੂੰ ਛੋਹ ਹੋ ਗਿਆ। ਮੈਂ ਕਿਹਾ ਜਾਂ ਤਾਂ ਇਹ 'ਚ ਕੁੱਤਾ ਵਾ ਜਾਂ ਇਹ 'ਚ ਬੰਦਾ ਵਾ।
ਤੁਹਾਨੂੰ ਲੱਗਦਾ ਬੰਦਿਆਂ ਨੇ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਸੀ?
ਬੰਦੇ ਦਾ ਕੋਈ ਨਸ਼ਾ ਨਹੀਂ ਸੀ ਕੀਤਾ, ਬਿਲਕੁਲ ਸਾਫ਼ ਹੀ ਸੀ, ਬਿਲਕੁਲ ਸੋਫ ਹੀ ਸੀ।
नहीं, नशा किया था अंकल। मोटरसाइकिल ऐसे ऐसे हिल रहा।
ਬੰਦਾ ਸੋਫ ਹੀ ਸੀਗਾ, ਉਹ ਡਰਿਆ ਹੋਇਆ ਸੀ ਉਹ।
ਡਰਿਆ ਹੋਇਆ ਸੀ ਬੰਦਾ,
हाँ जी, हाँ जी।
ਹਾਂ, ਬੰਦਾ ਡਰਿਆ ਹੋਇਆ ਸੀ। ਡਰੇ ਨਹੀਂ, ਨਸ਼ਾ ਨਹੀਂ ਸੀ ਕੋਈ ਵੀ ਕੀਤਾ ਹੋਇਆ।
ਨਸ਼ਾ ਵੀ ਨਹੀਂ ਕੀਤਾ ਹੋਇਆ ਸੀਗਾ।
ਮੈਂ ਕਹਿੰਦਾ ਮੈਂ ਨਸ਼ਾ ਕੀਤਾ, ਬਿਲਕੁਲ ਠੀਕ ਸੀਗਾ ਮੁੰਡਾ, 20 22 ਸਾਲ ਦੀ, 25 ਸਾਲ ਦੀ ਉਮਰ ਹੋਊਗੀ ਉਹਦੀ।
ਲੱਗਦਾ ਵੀ ਕਿਸੇ ਨੇ ਪਿੱਛੋਂ ਵੀ ਕਰਾਇਆ ਹੋ ਸਕਦਾ, ਕਿਉਂਕਿ ਤੁਸੀਂ ਕਹਿ ਰਹੇ ਸੀ ਵੀ ਫੋਨ ਤੇ ਗੱਲ ਕਰ ਰਿਹਾ ਸੀ ਲਗਾਤਾਰ ਉਹ।
ਹੋ ਸਕਦਾ ਪਿੱਛੋਂ ਕਿਸੇ ਨੇ ਟੈਲੀਫੋਨ ਪੈਸੇ ਕੱਢਿਆ ਸੀ ਉਹਨੇ ਟੈਲੀਫੋਨ ਤੇ ਉਹਦੀ ਕੋਈ ਗੱਲਬਾਤ ਨਹੀਂ, ਮੈਂ ਸੁਣੀ ਨਹੀਂ ਕੋਈ ਗੱਲਬਾਤ।
ਮਤਲਬ ਉਹਨੇ ਬੜੇ ਗੁੱਸੇ ਦੇ ਵਿੱਚ ਟੈਲੀਫੋਨ ਕੱਢਿਆ ਸੀ।
ਹਾਂ ਹਾਂ ਹਾਂ।
ਜਿਵੇਂ ਉਹਨੇ ਗੁੱਸੇ 'ਚ ਟੈਲੀਫੋਨ ਕੱਢਿਆ, ਤੁਹਾਨੂੰ ਲੱਗਿਆ ਸੀ ਵੀ ਉਹ ਕ੍ਰਿਮੀਨਲ ਹੋ ਸਕਦਾ ਜਾਂ ਕੁਝ?
ਹਾਂ, ਇੱਦਾਂ ਲੱਗਿਆ ਕਿ ਜਿੱਦਾਂ ਕੋਈ ਲੜਾਈ ਘਰ ਦੀ ਆ, ਕੋਈ ਗੱਲ ਹੋਈ ਹੋਣੀ ਤਾਂ ਉਹਨੇ ਘਰੇ ਜਾਂ ਫਿਰ ਫੋਨ ਕਰਤਾ ਹੋਣਾ ਕਿ ਮੈਂ ਹੁਣ ਆਹ ਚੀਜ਼ ਕਰਤੀ। ਮੈਨੂੰ ਐਂ ਤਾਂ ਬਤੀਤ ਹੋਇਆ ਜਿੱਦਾਂ ਉਹਨੇ ਫੋਨ ਕੱਢਿਆ। ਮਤਲਬ ਕਹਿਣ ਦੀ ਗੱਲ ਆ, ਲਾਸ਼ ਸਿੱਟ ਕੇ ਪਬਲਿਕ 'ਚ ਫੋਨ ਕੱਢਣਾ ਤੇ ਫੋਨ ਲਾਉਣਾ, ਇਹ ਤਾਂ ਬਹੁਤ ਖਤਰਨਾਕ ਵਾਲੀ ਗੱਲ ਹੈ। ਨਾਰਮਲ ਗੱਲ ਆਪਾਂ ਨੂੰ ਕਹਿ ਨਹੀਂ ਸਕਦੇ।
ਬੰਦੇ ਦੇ ਵਿੱਚ ਬੰਦਾ ਕੀ ਸੋਚ ਰਿਹਾ, ਉਹਦਾ ਮਾਈਂਡ ਕੀ ਆ, ਜਾਂ ਉਹਨੂੰ ਲੱਗਦਾ ਮੈਨੂੰ ਕੋਈ ਫੜ ਹੀ ਨਹੀਂ ਸਕਦਾ।
ਹਾਂ, ਇਹ ਤਾਂ ਜੀ ਸਾਰੇ ਪਾਸੇ ਮਾਹੌਲ ਜਿਹਾ ਹੀ ਖਰਾਬ ਹੋਇਆ ਪਿਆ। ਕਿਤੇ ਕਿਸੇ ਦਾ ਕੋਈ ਕਦੇ ਕਿਹੜੀ ਜਗ੍ਹਾ ਕਾਂਡ ਹੋ ਰਿਹਾ, ਕਿਸੇ ਨੂੰ ਨੀਲੇ ਡਰਾਮਾ, ਕਿੱਦਾਂ ਦੇ ਚੀਜ਼ਾਂ ਚੱਲ ਰਹੀਆਂ ਨੇ। ਇੱਧਰ ਵੀ ਆਮ ਹੀ ਹੋ ਗਿਆ, ਪਹਿਲੀ ਵਾਰੀ ਹੋਇਆ। ਇਹ ਸਾਡੀ ਮਾਰਕੀਟ, ਇਹ ਸਾਰੀ ਸਾਡੀ ਮਾਰਕੀਟ ਹੈ ਤੇ ਅਸੀਂ ਅੱਜ ਤੱਕ ਇਹੋ ਜਿਹਾ ਕੰਮ ਤਾਂ ਨਹੀਂ ਦੇਖਿਆ ਇੱਥੇ, ਇਹ ਪਹਿਲੀ ਵਾਰ ਦੇਖਿਆ ਸੀ।
ਪੰਜਾਬ ਦੇ ਵਿੱਚ ਕਦੇ ਕਿਸੇ ਨੂੰ ਗੋਲੀ ਵੱਜ ਜਾਂਦੀ ਆ, ਕਦੇ ਉਹ ਕੱਪੜਾ ਵਪਾਰੀ ਨੂੰ ਗੋਲੀ ਵੱਜ ਜਾਂਦੀ ਆ ਬੋਰ ਦੇ ਵਿੱਚ,
ਹਾਂਜੀ, ਇੱਥੇ ਚੈਨ ਸਨੈਚਿੰਗ, ਮੋਬਾਈਲ ਖੋਹਣੇ ਤਾਂ ਬੜੇ ਆਮ ਆ ਜੀ।
ਬੜੇ ਆਮ ਹੋ ਚੁੱਕੇ।
ਇੱਧਰ ਮਤਲਬ ਫੋਨ ਤੇ ਤੁਸੀਂ ਲੱਗੇ ਹੋ, ਪਿੱਛੋਂ ਆਉਂਦੇ ਆ, ਝਪੱਟਾ ਮਾਰੋਗੇ ਹੋਗੇ, ਮਤਲਬ ਕਿ ਮਹੀਨੇ 'ਚ 3-4 ਵਾਰੀ ਹੋ ਜਾਂਦਾ ਇੱਥੇ ਇੱਦਾਂ ਦਾ, ਮਤਲਬ ਕਿ ਜ਼ਿਆਦਾ ਹੀ ਹੋ ਜਾਂਦਾ। ਗਰੀਬ ਬੰਦਾ ਮਤਲਬ ਕਿ
वो भी गरीब बंदे नाल होता है जी। वो भी गरीब बंदा यहाँ से निकलता हुआ मोबाइल छीन के लेके भाग जाता है।
ਬੜਾ ਆਮ ਆ ਜੀ।
हाँ, वो ऑल इंडिया जी, संडे शनिवार को देख लो, ये गली में आके कि देखो कब मर्जी मोबाइल छीन के आपका ले जाएगा जी।
ਜਿਵੇਂ ਆਟੋ ਸਟੈਂਡ ਵਾਲਿਆਂ ਦਾ ਇੱਥੇ ਜਮਜਮਾਏ, ਜਿਵੇਂ ਆਹ ਸਵਾਰੀ ਆਉਂਦੀ ਹੈ ਲੇਬਰ ਵਾਲਿਆਂ ਦਾ, ਇੱਥੇ ਇੱਕ ਚੌਂਕ ਹੈ ਇੱਕ, ਮਤਲਬ ਕਿ ਆਰਤੀ ਚੌਂਕ, ਬਹੁਤ ਟਾਈਮ ਪੁਰਾਣਾ ਚੌਂਕ ਹੈ, ਸਾਰੇ ਲੋਕੀ ਲੇਬਰ ਚੌਂਕ ਇੱਥੇ ਬਣਿਆ।
हाँ।
ਇਹ ਥੋੜਾ ਚੋਰਾਂ ਦਾ ਵੀ ਚੌਂਕ ਹੈ, ਚੋਰ ਵੀ ਸਕੂਟਰੀ ਲਾ ਕੇ ਖੜ ਕੇ ਸ਼ਨਾਖਤ ਕਰਦੇ ਆ ਕਿਹੜਾ ਫੋਨ ਕੱਢੂਗਾ ਬਾਹਰ ਤੇ ਦਾਅ ਲਾਈਏ। ਇਹ ਚੋਰਾਂ ਦਾ ਵੀ ਥੋੜਾ ਜਿਹਾ ਚੌਂਕ ਆ, ਚੋਰਾਂ ਦਾ ਵੀ ਮਾੜਾ ਜਿਹਾ ਹੈਗਾ ਇੱਥੇ।
ਇਹ ਚੋਰਾਂ ਦਾ ਵੀ ਚੌਂਕ ਬਣ ਮਤਲਬ ਆਰਤੀ ਚੌਂਕ, ਆਰਤੀ ਅਸੀਂ ਜਦੋਂ ਆਰਤੀ ਰੱਬ ਦੀ ਕਰਦੇ ਆ, ਆਰਤੀ ਚੌਂਕ ਜਿਹੜਾ ਬੜਾ ਪੁਰਾਣਾ ਵੀ ਚੌਂਕ ਹੈ, ਪਰ ਇਹ ਚੌਂਕ ਜਿਹੜਾ ਚੋਰਾਂ ਦਾ ਚੌਂਕ ਬਣ।
ਹਾਂਜੀ ਹੁਣ ਚੋਰਾਂ ਦਾ ਹੋ ਗਿਆ। ਇੱਥੇ ਬਿਨਾਂ ਨੰਬਰ ਪਲੇਟ ਦੇ ਮੋਟਰਸਾਈਕਲ ਘੁੰਮਣਗੇ ਇੱਧਰ ਉੱਧਰ, ਤੇ ਜਿਹੜਾ ਵੀ ਬੰਦਾ, ਕਿਉਂਕਿ ਇੱਥੇ ਠੇਕਾ ਹੈ ਜੀ, ਆਮ ਜੀ ਗੱਲ ਹੈ, ਬੰਦੇ ਲੇਬਰ ਵਾਲੇ ਆਉਂਦੇ ਨੇ ਇੱਥੇ, ਕਿਸੇ ਨੇ ਪੈਗ ਲਾਇਆ ਕੀ ਕਰਕੇ ਜਾਂਦੇ ਨੇ, ਕਿਉਂਕਿ ਸਾਰਾ ਰੈਸਟੋਰੈਂਟ ਏਰੀਆ ਨੇ, ਲੇਬਰ ਕੰਮ ਕਰਦੀ ਹੈ, ਤੇ ਜਦੋਂ ਫੋਨ ਲਾ ਕੇ ਨਿਕਲਦੇ ਨੇ ਤੇ ਫਿਰ ਨਾਲ ਹੀ ਉਹਨਾਂ ਦਾ ਕੰਮ ਹੋ ਜਾਂਦਾ।
ਬਿਨਾਂ ਨੰਬਰ ਪਲੇਟ ਤੋਂ, ਤੇ ਇੱਥੇ ਪੁਲਿਸ ਹਮੇਸ਼ਾ ਖੜੀ ਹੁੰਦੀ ਹੈ ਤਾਂ ਵੀ ਉਹ ਘੁੰਮਦੇ ਰਹਿੰਦੇ?
ਹਾਂਜੀ, ਆਉਂਦੇ ਰਾਤ ਨੂੰ ਆ ਜੀ। ਹਾਂ, ਰਾਤ।
ਪੁਲਿਸ ਦੀ ਨਫਰੀ ਨਹੀਂ ਹੁੰਦੀ?
ਨਫਰੀ ਨਹੀਂ ਹੁੰਦੀ, ਮਤਲਬ ਉਹਨਾਂ ਨੂੰ ਪਤਾ ਜੀ ਟਾਈਮ, ਉਹਨਾਂ ਨੂੰ ਪਤਾ ਵਾ ਕੀ ਟਾਈਮ ਹੈ ਕੀ ਨਹੀਂ ਟਾਈਮ ਹੈ। ਤੇ ਮਤਲਬ ਇੱਥੇ ਆਮ ਆ, ਮਤਲਬ ਅਸੀਂ ਆਪਣੀ ਸ਼ਾਪ ਤੇ ਕੰਮ ਵੀ ਕਰਦੇ ਨੇ ਤਾਂ ਰੋਲਾ ਹੋਏ ਹੋਏ ਐ ਹੁੰਦਾ ਕਿ ਉਹ ਚਲਾ ਗਿਆ, ਉਹ ਚਲਾ ਗਿਆ, ਬਸ ਐਂ ਹੀ ਹੁੰਦਾ। ਹੋਰ ਤਾਂ ਕੀ ਕਰ ਸਕਦੇ ਆ ਜੀ, ਜਾਂ ਉਹਨੂੰ ਲੈ ਕੇ ਨਿਕਲ ਜਾਂਦਾ। ਹਾਂਜੀ।
ਸੋ ਜਿਵੇਂ ਕਿ ਇਸ ਬਾਰੇ ਜਾਣਕਾਰੀ ਵੀ ਤੁਹਾਡੇ ਨਾਲ ਪੂਰੀ ਉਹ ਜ਼ਰੂਰ ਦਿੰਦੇ ਰਵਾਂਗੇ, ਪਰ ਹੁਣ ਤੁਹਾਡੇ ਨਾਲ ਪਹਿਲੀ ਜਾਣਕਾਰੀ ਜਿਹੜੀ ਅਸੀਂ ਸਾਂਝੀ ਕੀਤੀ ਆ ਵੀ ਹੋ ਕੀ ਰਿਹਾ। ਦੋ ਵਿਅਕਤੀ ਆਂਦੇ ਨੇ, ਮੋਟਰਸਾਈਕਲ ਤੇ ਬਹਿ ਕੇ ਆਂਦੇ, ਇੱਕ ਬੰਦੇ ਨੇ ਪਿੱਛੇ ਜਿਹੜੀ ਬੋਰੀ ਫੜੀ ਹੁੰਦੀ ਆ, ਬੋਰੀ ਦੇ ਵਿੱਚ ਲਾਸ਼ ਹੁੰਦੀ ਆ, ਇੱਥੇ ਸੁੱਟ ਕੇ ਚਲੇ ਜਾਂਦੇ ਆ ਤੇ ਉੱਥੇ ਮੌਕੇ ਤੇ ਲੋਕ ਜਿਹੜੇ ਮੌਜੂਦ ਹੁੰਦੇ ਆ ਜ਼ਰੂਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਉਹ ਭੱਜ ਜਾਂਦੇ ਆ ਤੇ ਉਸ ਤੋਂ ਬਾਅਦ ਇਸ ਨੂੰ ਕਲੀਅਰ ਕੀਤਾ ਜਾਂਦਾ ਹੈ ਵੀ ਇਹ ਲਾਸ਼ ਆ, ਪਰ ਹੁਣ ਲਾਸ਼ ਕਿਹਦੀ ਆ ਕਿਹਦੀ ਨਹੀਂ ਆ ਉਹ ਸ਼ਨਾਖਤ ਹੋਣੀ ਬਾਕੀ ਆ। ਪੁਲਿਸ ਜ਼ਰੂਰ ਇਸ ਤੇ ਕਾਰਵਾਈ ਵੀ ਆਪਣੀ ਜਿਹੜੀ ਆ ਪ੍ਰਸ਼ਾਸਨ ਉਹ ਵੀ ਕਰਦਾ ਨਜ਼ਰ ਆ ਰਿਹਾ, ਪਰ ਇਹਨਾਂ ਦੇ ਹੌਸਲੇ ਜਿਹੜੇ ਨੇ ਉਹ ਕਿੰਨੇ ਜ਼ਿਆਦਾ ਖੁੱਲ ਚੁੱਕੇ ਹੋਏ ਨੇ। ਇਹ ਦਿਨ ਦਿਹਾੜੇ ਇਸ ਤਰੀਕੇ ਨਾਲ ਸੁੱਟ ਕੇ ਜਾਂਦੇ ਆ ਵੀ ਕਿਉਂ ਦਿਨ ਦਿਹਾੜੇ ਆ ਸੁੱਟ ਕੇ ਗਏ? ਸ਼ਾਇਦ ਇਹਨਾਂ ਨੂੰ ਦਿਨ ਦਿਹਾੜੇ ਲੱਗਿਆ ਵੀ ਸਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ। ਇਹ ਪਤਾ ਨਹੀਂ ਹੁਣ ਕੀ ਸੀ, ਕੌਣ ਕਿਸ ਨੇ ਕਰਾਇਆ ਕਿਸ ਨੇ ਨਹੀਂ ਕਰਾਇਆ, ਇਹ ਤਾਂ ਹੌਲੀ ਹੌਲੀ ਜਾਣਕਾਰੀ ਹੈਗੀ ਆ ਤੇ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
ਸਰ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ।
ਸਰ, ਅੱਜ ਕੀ ਮਾਮਲਾ ਹੋਇਆ ਵਾ?
ਮਾਮਲਾ ਇੱਦਾਂ ਸੀ, ਮੈਨੂੰ 10-15 ਮਿੰਟ ਪਹਿਲਾਂ ਕਾਲ ਆਈ ਸੀ, ਮੈਂ ਬੱਸ ਸਟੈਂਡ ਧਰਨੇ ਡਿਊਟੀ ਤੇ ਸੀਗਾ। ਉੱਥੇ ਕਾਲ ਆਈ ਕਿ ਆਰਤੀ ਚੌਂਕ ਦੇ ਲਾਗੇ ਇੱਕ ਕੋਈ ਡੈੱਡ ਬੋਡੀ, ਇੱਦਾਂ ਲੱਗਦਾ ਜਿੱਦਾਂ ਡੈੱਡ ਬੋਡੀ ਹੁੰਦੀ ਆ ਵੀ ਬੋਰਿਆਂ ਦੇ ਵਿੱਚ ਹੈਗੀ ਹੈ। ਉਹਦੇ ਵਿੱਚ ਇੱਕ ਵੀਡੀਓ ਆਈ ਆ, ਵੀਡੀਓ ਦੇ ਵਿੱਚ ਦੋ ਮੁੰਡੇ ਆ, ਇੱਕ ਨੇ ਤੇ ਜਿੱਦਾਂ ਪ੍ਰਾਈਵੇਟ ਸਿਕਿਉਰਿਟੀ ਹੁੰਦੀ ਆ ਉਹਦੇ ਹਿਸਾਬ ਨਾਲ ਵਰਦੀ ਪਾਈ ਹੋਈ ਸੀਗੀ ਤੇ ਉਹ ਵਿਚਾਲੇ ਉਹਨਾਂ ਡੈੱਡ ਬੋਡੀ ਰੱਖੀ ਹੋਈ ਸੀਗੀ। ਪਬਲਿਕ ਨੇ ਜਦੋਂ ਇਕੱਠੀ, ਪਬਲਿਕ ਨੇ ਪੁੱਛਿਆ ਕੀ ਹੈਗਾ ਆ, ਉਹਨਾਂ ਕਿਹਾ ਜੀ ਇਹਦੇ ਵਿੱਚ ਅੰਬ ਦੀਆਂ ਛਿੱਲਾਂ ਛੁੱਲਾਂ ਵਗੈਰਾ ਹੈਗੀਆਂ। ਉਹ ਜਦੋਂ ਪਬਲਿਕ ਜ਼ਿਆਦਾ ਇਕੱਠੀ, ਉਹ ਜਿਹੜਾ ਘਬਰਾ ਗਿਆ, ਉਹ ਮੋਟਰਸਾਈਕਲ ਛੱਡ ਕੇ ਦੌੜ ਗਿਆ, ਮੋਟਰਸਾਈਕਲ ਬਰਾਮਦ ਕਰ ਲਿਆ ਹੈਗਾ। ਉਹਦੇ ਹੁਣ ਨੰਬਰ ਤੋਂ ਐਡਰੈਸ ਵਗੈਰਾ ਕਢਾ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਤੁਹਾਨੂੰ ਦੱਸਾਂਗੇ।
ਪ੍ਰਵਾਸੀ ਆ ਲੱਗ ਰਿਹਾ ਜਾਂ?
ਇਹ ਪ੍ਰਵਾਸੀ ਲੱਗਦਾ।
ਵੈਰੀਫਾਈ ਹੋ ਪਾਇਆ ਕੁਝ?
ਨਹੀਂ, ਹਜੇ ਵੈਰੀਫਾਈ ਨਹੀਂ ਹੋਇਆ ਭਾਈ, ਜੋ ਵੈਰੀਫਾਈ ਅੱਗੇ ਜੋ ਵੀ ਹੋਊਗਾ ਤੁਹਾਨੂੰ ਦੱਸਾਂਗੇ।
ਥਾਣਾ ਪੈਂਦਾ ਜੀ?
ਇਹ 8 ਨੰਬਰ ਥਾਣਾ ਪੈਂਦਾ ਜੀ।
ਕੁਝ ਅੰਦਾਜ਼ਾ ਲੱਗ ਰਿਹਾ ਡੈੱਡ ਬੋਡੀ ਨੂੰ ਵੀ ਕਿੰਨੀ ਕੱਟਿਆ ਵੱਟਿਆ ਹੋਇਆ ਜਾਂ?
ਨਹੀਂ, ਹਜੇ ਕੁਝ ਨਹੀਂ, ਬੋਰੇ ਵਿੱਚ ਹਜੇ ਕੱਢਿਆ ਨਹੀਂ ਕੁਝ ਵੀ।
ਬੋਡੀ ਦੇ ਨਿਸ਼ਾਨ ਵਗੈਰਾ?
ਨਹੀਂ, ਹਜੇ ਬੋਰੇ ਦੇ ਵਿੱਚ ਹੀ ਡੈੱਡ ਬੋਡੀ ਅਸੀਂ ਸਿਰਫ ਥੋੜਾ ਖੋਲ ਕੇ ਦੇਖ ਚੈੱਕ ਕੀਤਾ ਹੈ, ਠੀਕ ਹੈ।